ਪਤਾ ਨਹੀਂ ਹੁੰਦੀਆਂ। ਦੁਨੀਆ ਦਾ ਸਭ ਤੋਂ ਵੱਡਾ ਤੀਰਥ ਸਥਾਨ ਹੈ ਜਿਹੜਾ ਵੈਟੀਕਨ ਹੈ ਨਾ, ਉਹ 4x4 square kilometres ਚ ਹੈ। ਇਹ 50 ਬਾਏ 50 ਸਕੁਅਰ ਕਿਲੋਮੀਟਰ ਚ 35 ਮਰੱਬੇ 875 ਏਕੜ ਥਾਂ, ਤੇ ਜਿੱਥੇ ਬਾਬਾ ਜੀ ਹਲ ਵਾਹੁੰਦੇ ਸੀ ਉਹ ਥਾਂ ਉਸੇ ਤਰ੍ਹਾਂ ਹੈ। ਉੱਥੇ ਹੁਣ ਕਣਕ ਲੱਗੀ ਵੇਖ ਕੇ ਆਏ ਆ ਤੇ ਉੱਥੇ ਦੇ ਲੱਗੇ ਛੋਲੇ ਖਾ ਕੇ ਆਏ ਆ ਭਾਈ, ਤੇ ਇੰਨਾ ਕੁ ਤ੍ਰਿਪਤੀ ਮਹਿਸੂਸ ਕੀਤੀ ਹੈ। ਸਭ ਤੋਂ ਵੱਡੀ ਗੱਲ ਜਿਹੜੀ ਮੈਂ ਅੱਜ ਤੁਹਾਨੂੰ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਇੰਟਰਫੇਥ ਦੀਆਂ ਥਾਵਾਂ ਬਹੁਤ ਹੋਣਗੀਆਂ, ਬਹੁਤ ਥਾਵਾਂ ਤੇ ਮੈਂ ਵੀ ਗਿਆ ਹੋਊਂਗਾ, ਤੁਸੀਂ ਵੀ ਗਏ ਹੋਵੋਗੇ, ਲੇਕਿਨ ਇੱਕ ਜਗ੍ਹਾ ਦੇ ਉੱਤੇ ਕ੍ਰਿਸਚਨ ਉਹ ਲਾਂਗਰੀ ਜਿਹੜਾ ਮਤਲਬ ਲੰਗਰ ਵਰਤਾਉਂਦੇ ਆ ਉਹ ਕ੍ਰਿਸਚਨ ਆਦਮੀ, ਹਾਂਜੀ, ਹਿੰਦੂ, ਸਿੱਖ, ਮੁਸਲਮਾਨ ਤੇ ਦੋ ਧਰਮ ਹੋਰ ਗਿਣਾਏ ਸੀ ਮੈਨੂੰ, ਸਾਰੇ ਇੱਕੋ ਥਾਂ ਦੇ ਉੱਤੇ ਲੰਗਰ ਹਾਲ ਦੇ ਵਿੱਚ ਮੈਂ ਸਾਰਿਆਂ ਨੂੰ ਵੇਖਿਆ। ਬਾਬਾ ਨਾਨਕ ਦਾ ਜਿਹੜਾ ਫਲਸਫਾ ਹੈ ਉਹਨੂੰ ਜਦੋਂ ਜ਼ਮੀਨ ਤੇ ਉਤਾਰੋ ਤੇ ਆਪੇ ਮੁਹੱਬਤ ਦਾ ਪੈਗਾਮ ਚਲਾ ਜਾਂਦਾ। ਕਿਸੇ ਇੱਕ ਨੇ ਸ਼ਿਕਾਇਤ ਕੀਤੀ ਮੈਨੂੰ ਦੱਸੋ? ਤੇ ਦੂਜੀ ਜੱਫੀ ਪਾਈਏ, ਦੂਜੀ ਜੱਫੀ ਪਾਈਏ, ਤੀਜੀ ਚੌਥੀ ਤੀਜੀ ਚੌਥੀ ਪੰਜਵੀਂ ਛੇਵੀਂ ਸੱਤਵੀਂ ਥੌਵੀਂ ਸਭ ਜੱਫੀਆਂ ਪਾਈਏ।
ਵਾਹਗਾ ਖੁੱਲ ਜੇ,
ਜੱਫੀ ਜੱਫੀ ਕਰਕੇ ਯਾਰੋ ਹਰ ਮਸਲਾ ਸੁਲਝਾਈਏ, ਐਵੇਂ ਹੀ ਕਿਉਂ ਪੁੱਤ ਮਾਵਾਂ ਦੇ ਅਸੀਂ ਹੱਦਾਂ ਤੇ ਮਰਵਾਈਏ ਹੈ?
ਵਾਹਗਾ ਨੂੰ ਲੈ ਕੇ ਸਿੱਧੂ ਸਾਹਿਬ ਕੀ ਲੱਗਦਾ ਇਹਨਾਂ ਦੇ ਮਨ ਦੇ ਵਿੱਚ ਵੀ ਕਿ 2019 ਤੋਂ ਬਾਅਦ ਇਹਨਾਂ ਨੇ ਖੋਲਿਆ ਹੀ ਨਹੀਂ ਜੀ
ਦੇਖੋ ਮੈਂ ਇੱਕ ਬੜੀ ਸਿੰਪਲ ਜੀ ਗੱਲ, ਨਹੀਂ ਨਹੀਂ ਨਹੀਂ, ਮੈਂ ਗੱਲ ਸਿੰਪਲ ਜੀ ਗੱਲ ਕਰਦਾ ਇੱਕ, ਨਹੀਂ ਨਹੀਂ ਮੇਰੀ ਗੱਲ ਯਾਰ ਇੱਕ ਮਿੰਟ ਗੱਲ ਸੁਣਨਾ ਯਾਰ। ਭਾਈ ਕਰਾਚੀ ਬੰਬੇ ਖੁੱਲਾ ਹੈ, ਉਧਰੋਂ ਵੀ ਹਮਲੇ ਹੋਏ, ਠੀਕ ਹੈ, ਤੇ ਜੇ ਕਰਾਚੀ ਬੰਬੇ ਖੁੱਲਾ ਹੈ
ਵਾਹਗਾ।
ਤੇ ਲਾਹੌਰ ਤੇ ਅੰਮ੍ਰਿਤਸਰ ਕਿਉਂ ਨਹੀਂ ਭਾਈ? 22 ਕਿਲੋਮੀਟਰ ਸਾਡਾ ਸਮਾਨ 2200 ਕਿਲੋਮੀਟਰ ਜਾਵੇ, ਉਹ ਵੀ ਮੁੰਦਰਾ ਪੋਰਟ ਤੇ। ਕੁਛ ਨਹੀਂ, ਤੁਹਾਨੂੰ ਇਹ ਹੈ ਤੇ ਭਾਈ ਕਾਰਗੋ ਚਲਾਓ। ਕਿੰਨੀਆਂ ਏਅਰਪੋਰਟਾਂ ਨੂੰ ਅਕਵਾਇਰ ਕੀਤਾ ਤੁਸੀਂ? ਏਅਰਪੋਰਟਾਂ ਹਜ਼ਾਰਾਂ ਏਕੜ ਜ਼ਮੀਨ ਅਕਵਾਇਰ ਕਰ ਲਈ, ਕਿਹਨੂੰ ਮੁਨਾਫਾ ਹੋਇਆ? ਲੋਕਾਂ ਤੋਂ ਹੋਇਆ ਨਹੀਂ, ਕਿਉਂਕਿ ਕੌਮਾਂਤਰੀ ਉਡਾਨਾਂ ਤੇ ਚੱਲੀਆਂ ਕੋਈ ਨਹੀਂ। ਇੱਕ ਜਿਹੜੀ ਚਲਾਈ ਸੀ ਇੱਥੋਂ ਰੌਲਾ ਪਾ ਕੇ ਪ੍ਰਫੁੱਲ ਪਟੇਲ ਸਾਹਿਬ ਦੇ ਅੱਗੇ ਕਾਲੇ ਕੱਪੜੇ ਪਾ ਕੇ ਮੈਂ ਗੱਡੀ ਦੇ ਅੱਗੇ ਲੇਟ ਗਿਆ ਸੀ।
ਉਹ ਕੋਵਿਡ ਤੋਂ
ਏਅਰਪੋਰਟ ਬਣਿਆ 306 ਮਹੀਨਿਆਂ ਦਾ, 5 ਮਹੀਨਿਆਂ ਦਾ, ਠੀਕ ਹੈ।
ਉਹ ਬਾਅਦ ਕੋਵਿਡ ਤੋਂ ਬਾਅਦ ਚੱਲੀ ਨਹੀਂ ਸਰ।
ਉਦੋਂ ਬਾਅਦ ਉਹ ਜਿਹੜੀ ਜਹਾਜ਼ ਚੱਲਿਆ ਸੀਗਾ ਏਅਰ ਇੰਡੀਆ ਦੀ 90% ਆਕਿਊਪੈਂਸੀ ਸੀ ਉਹਦੀ, ਪ੍ਰੋਫਿਟੇਬਿਲਿਟੀ ਹਾਈਐਸਟ ਸੀ ਉਹਦੀ। ਇੱਥੋਂ ਸਾਡੀ ਗੋਭੀ ਬਰਮਿੰਗ। ਇਹ ਡਿਪਲੋਮੈਟਿਕ ਸੰਬੰਧ ਨੇ, ਦੇਸ਼ਾਂ ਦੇ ਮਾਮਲੇ ਨੇ। ਜਦੋਂ ਦੇਸ਼ਾਂ ਨੇ ਖੋਲ੍ਹਿਆ ਤੇ ਦੇਸ਼ਾਂ ਨੂੰ ਕ੍ਰੈਡਿਟ ਵੀ ਤਾਂ ਦਿੱਤਾ ਨਾ, ਚੀਕਾਂ ਮਾਰ ਕੇ ਦਿੱਤਾ, ਸੰਘੇ ਫਾੜ ਕੇ ਦਿੱਤਾ। ਕੋਈ ਗੱਲ ਇਹ ਨਹੀਂ ਹੈ, ਇਹ ਚੋਂ ਕੱਢ ਦਿਓ। ਇਸ ਫਲਸਫੇ ਦੇ ਵਿੱਚ ਤੁਸੀਂ ਬਾਬੇ ਦਾ ਫਲਸਫਾ ਪਾ ਦਿਓ।
ਉਸ ਨਜ਼ਰੀਏ ਨਾਲ ਦੇਖ ਕੇ ਵੇਖੋ ਕਿ ਕਿੰਨਾ ਭਲਾ ਕਰ ਸਕਦਾ ਹੈ। ਦੇਖੋ, ਸਭ ਤੋਂ ਵੱਡਾ ਧਰਮ ਮਾਨਵਤਾ ਹੈ ਤੇ ਮਾਨਵਤਾ ਦਾ ਅਗਰ ਧਰਮ ਤੁਸੀਂ ਕਰਾਉਣਾ ਹੈ ਤੇ ਫਿਰ ਇਹੀ ਇੱਕ ਜ਼ਰੀਆ ਹੈ।
ਲੋਕਾਂ ਦਾ ਕਿਵੇਂ ਦਾ ਪਿਆਰ ਨਹੀਂ ਵੈਸੇ?
ਦੱਸ ਬਈ ਲਾਡੀ ਪਾਤੂ ਦੱਸ।
ਲਾਡੀ ਭਾਈ ਦੱਸੋ ਪਤਾ ਸੀ ਲੋਕਾਂ ਨੂੰ?
ਬਹੁਤ ਤੋਂ ਚੀਚਾ ਵਤਨੀ ਤੋਂ ਉੱਥੋਂ ਦਾ ਖੱਦਰ ਲੈ ਕੇ, ਇਹੋ ਜਿਹਾ ਸਮਾਨ ਲੈ ਕੇ।
ਮੈਂ ਖੱਦਰ ਦਿਖਾਵਾਂ? ਉਹ ਲੈ ਯਾਰ ਮੇਰੀ, ਇਹ ਖੱਦਰ ਹੈ।
ਜੀ।
ਚੀਚਾ ਵਤਨੀ ਦਾ ਕਮਾਲੀਏ।
ਕਮਾਲੀਏ ਕਰ ਲਿਓ, ਜ਼ੂਮ
ਹਾਂ, ਦੇਖੋ।
ਕਮਾਲੀਏ।
ਹਾਂ, ਦੇਖੋ ਤੁਸੀਂ, ਖੱਦਰ ਹੈ ਇਹ। ਮਤਲਬ ਕਮਾਲ ਨਹੀਂ ਹੈ ਯਾਰ?
ਪਿਆਰ ਹੀ ਆ।
ਇਹ ਪਿਆਰ ਨਹੀਂ?
ਤੇ ਉਹ ਤਾਂ ਲੋਕ ਤਾਂ ਤਰਾਹ ਤਰਾਹ ਕਰ ਰਹੇ ਆ ਵੀ 75 ਸਾਲਾਂ ਬਾਅਦ ਹੁਣ
ਹਾਂ, ਅੱਛਾ, ਤੁਸੀਂ ਦੇਖੋ ਇਹ ਲਿਖਿਆ।
ਉੱਥੋਂ ਦਾ ਮਸ਼ਹੂਰ ਹੈ ਮੈਨੂੰ।
ਹਾਂਜੀ, ਬਿਲਕੁਲ ਕਮਾਲ। ਅਗਰ ਕੋਈ ਪ੍ਰੋਗਰਾਮ ਹੋਵੇ, ਅਗਰ ਕੋਈ ਏਜੰਡਾ ਹੋਵੇ, ਦੇਖੋ ਸਵਾਲ ਕੀ ਹੈ, ਮੈਂ ਤੁਹਾਨੂੰ ਆਖੀਰ ਦੇ ਵਿੱਚ ਇੰਨਾ ਕਹਿ ਕੇ ਜਾਂਦਾ, ਵੈਸੇ ਤੇ ਮੈਂ ਸਵੇਰੇ ਕਵਰ ਕਰ ਹੀ ਗਿਆ ਸੀ। ਦੇਖੋ ਸਵਾਲ ਕੀ ਹੈ, ਹਰੇਕ ਪੰਜਾਬ ਦੇ ਪਹਿਰੇਦਾਰ ਦਾ ਅਸਲੀ ਸਵਾਲ ਕੀ ਹੈ, ਉਹ ਕਿ ਸਾਨੂੰ ਇਸ ਦਲਦਲ ਚੋਂ ਕੱਢੂ ਕੌਣ? ਉਦੋਂ ਵੀ ਵੱਡਾ ਸਵਾਲ ਹੈ ਕਿਵੇਂ? ਤੇ ਫੇਰ ਆਉਂਦਾ ਵੀ ਕੋਈ ਇਹੋ ਜਿਹਾ ਬੰਦਾ ਜਿਹੜਾ ਸਾਨੂੰ ਧੋਖੇ ਦਿੰਦੇ ਰਹੇ ਨੇ, ਕੋਈ ਇਹੋ ਜਿਹਾ ਬੰਦਾ ਵੀ ਹੈ ਜਿਹਦਾ ਕਿਰਦਾਰ ਹੈ, ਜਿਹੜਾ ਡੋਲਿਆ ਨਹੀਂ ਕਦੇ। ਸ਼ਤਰੰਜ ਦੀ ਬਿਸਾਤ ਵਿਛੀ ਹੋਵੇ ਨਾ ਤੇ ਪਿਆਦਾ ਔਕਾਤ ਭੁੱਲ ਜੇ ਤੇ ਕੁਚਲਿਆ ਜਾਏਗਾ। ਇਹ ਜਿਹੜੇ ਵੱਡੇ ਸਾਡੇ ਹਾਈ ਕਮਾਂਡ ਦੇ ਉੱਤੇ ਬੈਠੇ ਲੀਡਰ ਨੇ, ਉਹ ਫੈਸਲੇ ਕਰਨ, ਉਹ ਇੱਕ ਅਲੱਗ ਚੀਜ਼ ਹੈ। ਉਹ ਪ੍ਰਾਈਮ ਮਿਨਿਸਟਰ ਦਾ ਇਲੈਕਸ਼ਨ ਹੈ। ਪ੍ਰਾਈਮ ਮਿਨਿਸਟਰ ਦਾ ਇਲੈਕਸ਼ਨ ਚੀਫ ਮਿਨਿਸਟਰ ਦੇ ਇਲੈਕਸ਼ਨ ਤੋਂ ਬਿਲਕੁਲ ਅੱਡ ਹੈ, ਬਿਲਕੁਲ ਹੀ ਅੱਡ ਹੈ, ਸਮਝਿਆ ਨਹੀਂ? ਸੋ ਇਸ ਕਰਕੇ ਜਿਹੜੀ ਉੱਥੇ ਅਲਾਇੰਸ ਹੈ, ਉਹ ਇੱਕ ਲਾਰਜਰ ਕਾਜ਼ ਮੁਲਕ ਦੇ ਲਈ ਹੈ, ਸਮਝਦੇ ਹੋ? ਬਾਕੀ ਦੇਖੋ, ਮੈਂ ਤੇ ਹਰ ਜਗ੍ਹਾ ਇੱਕੋ ਗੱਲ ਕਹਿੰਦਾ, ਪਬਲਿਕ ਵੈਲਫੇਅਰ ਹੋਣਾ ਚਾਹੀਦਾ ਹੈ, ਲੋਕਾਂ ਦੀ ਭਲਾਈ ਹੋਣੀ ਚਾਹੀਦੀ ਹੈ, ਤਾਂ ਹੀ ਲੋਕ ਰਾਜ ਹੈ। ਤੇ ਭਾਈ ਜੇ ਲੋਕ ਰਾਜ ਹੀ ਨਹੀਂ, ਲੋਕ ਭਲਾਈ ਨਹੀਂ, ਫਿਰ ਜੋ ਮਰਜ਼ੀ ਕਰੀ ਜਾਓ, ਲੋਕਾਂ ਨੂੰ ਭਟਕਾਈ ਜਾਓ, ਡਾਇਵਰਟ ਕਰੀ ਜਾਓ।
ਇੱਕ ਪਾਸੇ
ਕਾਂਗਰਸ ਦਾ ਝੰਡਾ ਹੈ, ਕਾਂਗਰਸ ਦੀ ਗੱਲ ਕਰ ਰਹੇ ਹਾਂ, ਵਿਰੋਧੀ ਪਾਰਟੀ ਨੂੰ ਠੋਕ ਰਹੇ ਹਾਂ। ਜਾਂ ਤੁਹਾਡੇ ਚੋਂ ਕਿਸੇ ਨੇ ਜੇ ਕਿਹਾ ਹੋਵੇ ਵੀ ਚੋਰ ਹੋ ਤੁਸੀਂ, ਉਹ ਚੋਰ ਤੰਤਰ ਚਲਾਉਂਦੇ ਹੋ, ਕਹੋ ਆਪੋਜੀਸ਼ਨ ਦਾ ਰੋਲ ਹੈ, ਉਹ ਨਿਭਾ ਰਹੇ ਆ, ਠੀਕ ਹੈ। ਤੁਸੀਂ ਕਹੋ ਜੀ ਸਦਕੇ, ਅਸੀਂ ਕਹਿੰਦੇ ਆ ਜੀ ਸਦਕੇ, ਇੱਕੋ ਹੀ ਤਾਣਾ ਬਾਣਾ ਬੁਣ ਰਹੇ ਆ ਨਾ, ਫਿਰ ਦਿੱਕਤ ਕਾਹਦੀ ਹੈ?
ਤੇ ਗੁੱਬਾਜੀ ਪਾਰਟੀ ਨੂੰ ਨੁਕਸਾਨ
ਨਹੀਂ, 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 ਮੇਰੇ ਹਿਸਾਬ ਦੇ ਨਾਲ ਵੱਲ ਦੇਖਦੇ ਨਹੀਂ। ਦੇਖੋ, ਮੈਂ ਤੇ ਅੱਜ ਤੱਕ ਜਦੋਂ ਪ੍ਰਧਾਨ ਵੀ ਬਣਿਆ ਸੀ, ਮੈਂ ਤੇ ਨਾ ਕਦੇ ਕਿਸੇ ਨੂੰ ਨੋਟਿਸ ਭੇਜਿਆ, ਨਾ ਕਿਸੇ ਨੂੰ ਕੱਢਿਆ, ਨਾ ਕਦੇ ਕਿਸੇ ਨਾਲ ਓਏ ਤੋਏ ਕੀਤੀ। ਮੈਂ ਤਾਂ ਇਹ ਕਹਿੰਦਾ ਸੀਗਾ ਸਾਰੇ ਤੁਰਨ ਆ ਤੇ ਉਦੋਂ।